ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਤੁਹਾਨੂੰ ਸਭ ਨੂੰ ਹੈਪੀ ਲੋਹੜੀ ਜੀ। ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ। ਅਤੇ ਆਪਾਂ ਗਏ ਸੀਗੇ ਜੀ ਲੋਹੜੀ ਦੇ ਫੈਸਟੀਵਲ 'ਤੇ ਕੱਲ੍ਹ, ਮੇਰੇ ਭਤੀਜੇ ਦੀ ਲੋਹੜੀ ਸੀ। ਅਤੇ ਇੱਧਰ ਮੰਮੀ ਹੋਰੀ ਤਿਆਰ ਹੋ ਗਏ ਨੇਗੇ, ਠੀਕ ਹੈ ਜੀ। ਚਲੋ ਆਪਾਂ ਚੱਲਦੇ ਹਾਂ ਹੁਣ। ਆਪਾਂ ਗਏ ਸੀਗੇ ਜੀ ਸਾਰੇ ਗੱਡੀਆਂ ਦੇ ਵਿੱਚ, ਠੀਕ ਹੈ ਜੀ। ਦੇਖ ਸਕਦੇ ਹੋ, ਇੱਕ ਗੱਡੀ ਆਪਣੀ ਅੱਗੇ ਜਾ ਰਹੀ ਹੈ, ਇੱਕ ਗੱਡੀ ਆਪਾਂ ਜਿਸ 'ਚ ਹੈ ਬੈਠੇ ਸੀ ਅਤੇ ਇੱਕ ਗੱਡੀ ਆਪਣੇ ਪਿੱਛੇ ਹੈ ਜੀ, ਇੱਕ ਇਸ ਤੋਂ ਪਿੱਛੇ ਹੈਗੀ। ਚਾਰ ਗੱਡੀਆਂ ਦੇ ਵਿੱਚ ਗਏ ਸੀਗੇ ਜੀ ਅਸੀਂ ਸਾਰਾ ਪਰਿਵਾਰ, ਕਿਉਂਕਿ ਸਾਡਾ ਪਰਿਵਾਰ ਹੈ ਜਿਹੜਾ ਕਾਫੀ ਵੱਡਾ ਹੈਗਾ ਜੀ, ਠੀਕ ਹੈ ਜੀ, ਇਸ ਕਰਕੇ। ਅਤੇ ਬਾਕੀ ਦੇਖ ਸਕਦੇ ਹੋਗੇ ਤੁਸੀਂ। ਅਤੇ ਲੋਹੜੀ ਸੀਗੀ ਜੀ ਮੇਰੇ, ਲੋਹੜੀ 'ਤੇ ਗਏ ਸੀਗੇ ਜੀ ਆਪਾਂ ਪਿੰਡ ਗੜੱਦੀ, ਮਾਨਸਾ ਦੇ ਵਿੱਚ ਬੁਢਲਾਡੇ ਕੋਲ, ਠੀਕ ਹੈ ਜੀ। ਹੁਣ ਆਪਾਂ ਜਾ ਰਹੇ ਆਂਗੇ, ਠੀਕ ਹੈ ਜੀ। ਉੱਥੇ ਜਾ ਕੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੀ ਪ੍ਰੋਗਰਾਮ ਹੈ। ਬਣੇ ਰਹੋ ਜੀ ਬਲੌਗ ਦੇ ਨਾਲ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਲੋਹੜੀ ਵਾਲਿਆਂ ਦੇ ਘਰ ਅਤੇ ਇੱਧਰ ਚੱਲ ਰਿਹਾ ਡੀਜੇ ਦਾ ਪ੍ਰੋਗਰਾਮ, ਠੀਕ ਹੈ ਜੀ। ਅਤੇ ਆਪਾਂ ਨਾਨਕੇ ਸੀਗੇ, ਮੈਂ ਤੁਹਾਨੂੰ ਦੱਸ ਦੇਵਾਂ, ਆਪਾਂ ਨਾਨਕੇ ਸੀਗੇ ਜੀ ਅਤੇ ਇੱਦੋਂ ਪਹਿਲਾਂ ਵੀਡੀਓ ਸ਼ੂਟ ਕਰਨ ਦਾ ਮੌਕਾ ਨਹੀਂ ਮਿਲਿਆ ਹੈਗਾ, ਠੀਕ ਹੈ ਜੀ। ਅਤੇ ਹੁਣ ਤੁਸੀਂ ਦੇਖ ਸਕਦੇ ਹੋ, ਮਿਊਜ਼ਿਕ ਕਾਪੀਰਾਈਟ ਕਰਕੇ ਬੰਦ ਹੈਗਾ, ਠੀਕ ਹੈ ਜੀ। ਦੇਖ ਸਕਦੇ ਹੋਗੇ ਤੁਸੀਂ, ਸਾਰੇ ਡਾਂਸ ਦੇ ਵਿੱਚ ਇੰਜੋਏ ਕਰ ਰਹੇ, ਡਾਂਸ ਕਰ ਰਹੇ ਹੈਗੇ, ਠੀਕ ਹੈ ਜੀ। ਗਿੱਧੇ ਦਾ ਸ਼ੂਟ ਵੀ ਨਹੀਂ ਹੋ ਸਕਿਆ, ਉਹ ਆਪਾਂ ਜਦੋਂ ਅੱਜ ਪਿੰਡ ਵਾਲੀ ਲੋਹੜੀ 'ਤੇ ਜਾਵਾਂਗੇ ਉਹਦਾ ਤੁਹਾਨੂੰ ਜ਼ਰੂਰ ਦਿਖਾਵਾਂਗੇ, ਠੀਕ ਹੈ ਜੀ, ਵੀ ਆਪਣੇ ਪਿੰਡਾਂ ਦੇ ਵਿੱਚ ਲੋਹੜੀ ਕਿਵੇਂ ਮਨਾਈ ਜਾਂਦੀ ਹੈਗੀ। ਅਤੇ ਜਿਨ੍ਹਾਂ ਨੂੰ ਵੀਡੀਓ ਪਲੀਜ਼ ਵਧੀਆ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ ਜੀ, ਸਬਸਕ੍ਰਾਈਬ ਕਰਿਓ, ਠੀਕ ਹੈ ਜੀ। ਬਹੁਤ ਜ਼ਿਆਦਾ ਵਧੀਆ ਜਿਹੜਾ ਤਿਉਹਾਰ ਸੀਗਾ ਉਹ ਆਪਣਾ ਮਨਾਇਆ ਗਿਆ, ਠੀਕ ਹੈ ਜੀ। ਅਤੇ ਜਿਹੜੀਆਂ ਭੈਣਾਂ ਪਲੀਜ਼ ਚੈਨਲ 'ਤੇ ਨਿਊ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਲਾਈਕ ਕਰ ਦਿਓ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਆਪਣੇ ਚੈਨਲ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰਕੇ ਜਾਇਆ ਕਰੋ, ਠੀਕ ਹੈ ਜੀ। ਬਸ ਇੱਧਰ ਹੁਣ ਡੀਜਿਆਂ ਦੇ ਉੱਪਰ ਡਾਂਸ ਚੱਲ ਰਿਹਾ ਸੀਗਾ, ਤੁਸੀਂ ਦੇਖ ਸਕਦੇ ਹੋਗੇ। ਜਿਨ੍ਹਾਂ ਨੂੰ ਵੀ ਪਲੀਜ਼ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਤੁਸੀਂ ਇੱਕ ਦੂਜੇ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਇੱਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਬਸ ਇੱਧਰ ਆਪਾਂ ਐਵੇਂ ਡਾਂਸ ਕਰਕੇ ਇੰਜੋਏ ਕਰ ਰਹੇ ਸੀਗੇ। ਸੂਟਾਂ ਦੀਆਂ ਜਿਹੜੀਆਂ ਆਪਣੀਆਂ ਵੀਡੀਓਸ ਨੇਗੀਆਂ, ਉਹ ਜਲਦੀ ਆਪਾਂ ਚੈਨਲ 'ਤੇ ਅਪਲੋਡ ਕਰਾਂਗੇ, ਠੀਕ ਹੈ ਜੀ। ਬਾਕੀ ਕੁਝ ਆਪਣੇ ਕੋਲ ਨਿਊ ਸਟਾਕਸ ਆਏ ਨੇਗੇ, ਉਹਦੀ ਮੈਂ ਫੋਟੋਜ਼ ਐਡ, ਤੁਸੀਂ ਸਾਰੇ ਜਾਣੇ ਦੇਖ ਲਿਓ, ਠੀਕ ਹੈ ਜੀ। ਅਤੇ ਆਪਣੇ ਚੈਨਲ 'ਤੇ ਐਕਟਿਵ ਜ਼ਰੂਰ ਰਿਹਾ ਕਰੋ ਸਾਰੇ ਜਾਣੇ। ਸ਼ੋਰਟਸ ਵਗੈਰਾ ਆਉਂਦੀ ਹੈਗੀ ਤਾਂ ਉਹ ਵੀ ਪਲੀਜ਼ ਜ਼ਰੂਰ ਦੇਖਿਆ ਕਰੋ, ਉਹਦੇ ਡਿਸਕ੍ਰਿਪਸ਼ਨ, ਠੀਕ ਹੈ ਜੀ। ਜਿਨ੍ਹਾਂ ਭੈਣਾਂ ਨੂੰ ਜੋ ਵੀ ਸੂਟ ਪਸੰਦ ਆਉਂਦੇ ਨੇ ਤਾਂ ਤੁਸੀਂ ਸਕਰੀਨਸ਼ੋਟ ਲੈ ਕੇ ਆਪਾਂ ਨੂੰ WhatsApp 'ਤੇ ਸੈਂਡ ਕਰ ਦਿਆ ਕਰੋ, ਠੀਕ ਹੈ ਜੀ। ਅਤੇ ਬਸ ਇੱਧਰ ਹੁਣ ਡਾਂਸ ਚੱਲ ਰਿਹਾ ਹੈਗਾ, ਇਸ ਤੋਂ ਬਾਅਦ ਨੱਚਣਗੇ ਜੀ ਮੁੰਡੇ ਦੇ ਮੰਮੀ ਪਾਪਾ, ਠੀਕ ਹੈ ਜੀ। ਉਹ ਵੀ ਆਪਾਂ ਤੁਹਾਨੂੰ ਜ਼ਰੂਰ ਸ਼ੇਅਰ ਕਰਾਂਗੇ।
ਅਤੇ ਜਿਹੜੇ ਵੀਰੇ ਦੇ ਮੁੰਡੇ ਦੀ ਲੋਹੜੀ ਹੈਗੀ, ਉਹ ਵੀਰਾ ਫੌਜ ਦੇ ਵਿੱਚ ਹੈਗਾ, ਠੀਕ ਹੈ ਜੀ। ਤਾਂ ਜਿਹੜੇ ਵੀ ਫੌਜੀ ਭਰਾ ਜਾਂ ਭੈਣਾਂ ਵੀਡੀਓ ਦੇਖ ਰਹੇ ਨੇ, ਤਾਂ ਜ਼ਰੂਰ ਲਾਈਕ ਕਰਿਓ, ਠੀਕ ਹੈ ਜੀ। ਦੇਖ ਸਕਦੇ ਹੋਗੇ ਤੁਸੀਂ। ਅਤੇ ਕਿੱਥੇ ਕਿੱਥੇ ਜਿਹੜਾ ਲੋਹੜੀ ਦਾ ਤਿਉਹਾਰ ਆ ਉਹ ਪੂਰੀ ਧੂਮ ਧਾਮ ਨਾਲ ਮਨਾਇਆ ਜਾਂਦਾ, ਉਹ ਵੀ ਦੱਸਿਓ ਪਲੀਜ਼। ਲਓ ਜੀ, ਇੱਧਰ ਹੁਣ ਡਾਂਸ ਚੱਲ ਰਿਹਾ ਵੀਰੇ ਅਤੇ ਭਾਬੀ ਦਾ, ਠੀਕ ਹੈ ਜੀ। ਕਾਪੀਰਾਈਟ ਕਰਕੇ ਆਪਾਂ ਮਿਊਜ਼ਿਕ ਹੈ ਜਿਹੜਾ ਉਹ ਨਹੀਂ ਚਲਾ ਸਕਦੇ ਹੈਗੇ ਜੀ, ਨਹੀਂ ਤਾਂ ਮਿਊਜ਼ਿਕ ਨਾਲ ਕੰਟੀਨਿਊ ਕਰ ਦੇਣਾ ਸੀਗਾ। ਇਸ ਕਰਕੇ ਜਿਹੜਾ ਆਪਣਾ ਮਿਊਜ਼ਿਕ ਹੈਗਾ ਉਹ ਸਟੋਪ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਦੇਖੋ ਜੀ, ਪਲੀਜ਼ ਵੀਡੀਓ ਨੂੰ ਜ਼ਰੂਰ ਲਾਈਕ ਕਰਦੇ ਜਾਇਓ, ਠੀਕ ਹੈ ਜੀ। ਅਤੇ ਹੁਣ ਮੁੰਡੇ ਦੀ ਦਾਦੀ ਜਿਹੜੀ ਪੈਸੇ ਸਿੱਟ ਰਹੇ ਨੇ, ਤੁਸੀਂ ਦੇਖ ਸਕਦੇ ਹੋਗੇ। ਬਾਕੀ ਆਪਾਂ ਸਭ ਨੇ ਜਿਹੜਾ ਫੰਕਸ਼ਨ ਹੈਗਾ ਜੀ ਉਹ ਬਹੁਤ ਇੰਜੋਏ ਕੀਤਾ। ਉਮੀਦ ਕਰਦੇ ਹਾਂ ਤੁਹਾਨੂੰ ਵੀ ਬਲੌਗ ਹੈ ਜਿਹੜਾ ਉਹ ਵਧੀਆ ਲੱਗਿਆ ਹੋਊਗਾ। ਪਤਾ ਕੀ ਹੈ ਜੀ, ਥੋੜ੍ਹਾ ਜਿਹਾ ਜਦੋਂ ਆਪਾਂ ਖੁਦ ਹੈ ਨਾ ਆਪਣੇ ਘਰ ਦਾ ਬਲੌਗ ਬਣਾਈਏ ਤਾਂ ਉਹ ਚੀਜ਼ ਅਲੱਗ ਹੁੰਦੀ ਹੈ, ਜਦੋਂ ਆਪਾਂ ਬਾਹਰ ਜਾ ਕੇ ਬਣਾਉਣਾ ਹੁੰਦਾ ਆਪਾਂ ਨੂੰ ਹਰ ਇੱਕ ਚੀਜ਼ ਦੇਖਣੀ ਪੈਂਦੀ ਹੈਗੀ, ਠੀਕ ਹੈ ਜੀ। ਇਸ ਕਰਕੇ ਥੋੜ੍ਹੀ ਬਹੁਤ ਵੀਡੀਓ ਦੇ ਵਿੱਚ ਜੇ ਕਿਸੇ ਨੂੰ ਕੋਈ ਵੀ ਗਲਤੀ ਲੱਗਦੀ ਹੈ ਤਾਂ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ, ਤਾਂ ਕਿ ਆਪਾਂ ਉਹ ਚੀਜ਼ ਨੂੰ ਸੁਧਾਰ ਸਕੀਏ ਅਤੇ ਅੱਗੇ ਤੋਂ ਤੁਹਾਡੇ ਵਾਸਤੇ ਵੀਡੀਓ ਹੈ ਜਿਹੜੀ ਹੋਰ ਵੀ ਕਲੀਅਰ ਦੇ ਬਣਾ ਕੇ ਲੈ ਕੇ ਆਈਏ, ਠੀਕ ਹੈ ਜੀ। ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਇੱਕ ਵਾਰੀ ਫੇਰ ਤੋਂ ਹੈਪੀ ਲੋਹੜੀ ਤੁਹਾਨੂੰ ਅਤੇ ਤੁਹਾਡੇ ਸਾਰੇ ਪਰਿਵਾਰ ਨੂੰ। ਉਮੀਦ ਕਰਦਾ ਤੁਹਾਨੂੰ ਆਪਣੇ ਚੈਨਲ ਦੇ ਉੱਪਰੋਂ ਜਿਹੜੀ ਇਨਫੋਰਮੇਸ਼ਨ ਉਹ ਵਧੀਆ ਮਿਲਦੀ ਹੋਏਗੀ। ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। Thank you.